9 ਸਾਲ ਦਾ ਪੁੱਤ ਸੀ ਮੇਰਾ, ਜਦ ਪਤੀ ਧਰਮ ਲਈ ਲੜਨ ਗਿਆ ਉਹ ਦਿੱਲੀ ਦੀਆਂ ਰਾਹਾਂ ਤੇ। ਇਹ ਧਰਮ ਬਣਾ ਕੇ ਰੱਖਣ। ਸਾਡੇ ਵੱਲੋਂ ਪ੍ਰਧਾਨ ਬਾਬਾ ਜੀ ਨਾਲ ਪੰਜਾਬ ਦਾ। ਮੈਂ ਪਹਿਲੀ ਵਾਰੀ ਢੱਠਾ ਗੁਜਰੀ, ਤਖਤੇ ਨਹੀਂ ਮੇਰਾ ਨਾਂ ਗੁਜਰੀ, ਮੈਂ ਗੋਬਿੰਦ।
ਸ਼ਿੰਦਰਪਾਲ ਜੀ ਮਿਸਤਰੀ ਠੇਕੇ ਦਾ ਸ਼ੁਰੂ ਹੋਇਆ ਹੈ। ਗੌਰੂ ਪਹਿਲਵਾਨ ਤੇ ਕਾਲੂ ਫਿਰੋਜ਼ਪੁਰ ਤੇ ਸਾਡੇ ਵੀਰ ਜਿਹੜੇ ਜਲਦੀ ਨਾਲ ਮੈਦਾਨ ਵਿੱਚ ਆ ਜਾਣ। ਗੌਰੂ ਬੱਲੇ ਬੱਲੇ, ਇੱਥੇ ਰੱਖ। ਇੱਕ ਵਾਰੀ ਤਾੜੀਆਂ ਮਾਰ ਲਓ ਜੇ ਮੁਕਾਬਲਾ ਵਧੀਆ ਲੱਗਿਆ। ਪ੍ਰਗਟ ਤੇ ਕਾਤੀਏ ਦੀ ਟੱਕਰ ਹੈ। ਕਾਤੀਏ ਤੋਂ ਪ੍ਰਗਟ ਅੱਜ ਲੋਡ ਨਹੀਂ ਹੁੰਦਾ। ਆਰ ਪਾਰ ਕੁਸ਼ਤੀ ਹੋਣੀ, ਕਟਾਰਾ ਸਾਹਿਬ ਨੇ ਪਹਿਲਾਂ ਬੋਲਿਆ ਵੀ ਆਰ ਪਾਰ ਕੁਸ਼ਤੀ ਹੋਣੀ ਚਾਹੀਦੀ ਹੈ। ਜਿਹਦਾ ਲਲਕਾਰਾ ਫਿਰੋਜ਼ਪੁਰ ਸੁਣਿਆ ਨਾ, ਉੱਥੇ ਜਾ ਕੇ ਗੱਲ ਬਣਨੀ ਹੈ। ਲਓ ਸਾਹਮਣੇ ਇਸ ਵੇਲੇ ਬਹੁਤ ਵਧੀਆ ਟੱਕਰ ਮੱਲਾਂ ਦੇ ਦਰਮਿਆਨ, ਕਾਲੂ ਫਿਰੋਜ਼ਪੁਰ ਵਾਲਾ ਪਾਸੇ ਪ੍ਰਗਟ ਤੇ ਕਾਤੀਆ। ਕੋਈ ਟਾਈਮ ਨਹੀਂ ਜੀ, ਖੁੱਲ੍ਹਾ ਹੀ ਹੈ ਸਮਾਂ। ਹਾਂ, ਆਰ ਪਾਰ ਕੁਸ਼ਤੀ ਲੈਣੀ ਹੈ ਵੀ ਇਹ ਕਿਹੜਾ ਗਰਮੀ ਦੇ ਦਿਨ ਆ ਨਾ। ਚਲੋ ਕੋਈ ਗੱਲ ਨਹੀਂ, ਜੋ ਕਮੇਟੀ ਦਾ ਫੈਸਲਾ, ਸਾਡੀ ਪ੍ਰਬੰਧਕ ਕਮੇਟੀ, ਧੰਨ ਧੰਨ ਬਾਬਾ ਕੜਾਹੀਆਂ ਵਾਲੇ ਦੀ ਬੜੀ ਕਿਰਪਾ ਹੈ। ਪਾਸੇ ਗੁਰੂ ਕੇ ਲੰਗਰ ਅਟੁੱਟ ਵਰਤੇ ਜਾ ਰਹੇ ਹੈ। ਔਰ ਬੱਲੇ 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 ਬੱਲੇ, ਕਾਤੀਆ ਨੀ ਰੀਸਾਂ ਤੇਰੀਆਂ। ਆਓ ਕਮਾਲ ਕਰਦਾ ਹੋਇਆ, ਤਾੜੀ ਮਾਰ ਦੇ ਕਰੀ ਜ਼ੋਰਦਾਰ। ਹਾਂ, ਉਹ ਮੈਦਾਨ ਤੇ ਚੱਲਦਾ ਹੋਇਆ ਹੈ। ਇੱਕ ਵੱਖਰਾ ਜਿਹਾ ਨਜ਼ਾਰਾ ਦੇਖਦੇ ਆ। ਵਾਹ ਮੁੰਡਿਆ, ਨੀ ਉਹ ਰੀਸਾਂ ਤੇਰੀਆਂ। ਕਾਤੀਆ ਤੇ ਪ੍ਰਗਟ, ਪ੍ਰਗਟ ਤੇ ਕਾਤੀਆ। ਧੌਣ ਤੇ ਗੋਡਾ ਰੱਖਿਆ ਹੈ। ਬੜਾ ਜ਼ੋਰ ਲੱਗਦਾ ਕਿ ਜ਼ੋਰ ਤੇ ਜਵਾਨੀ ਹੁੰਦੀ, ਉਮਰਾਂ ਦਾ ਖੇਡ ਜੀ। ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਜੀ। ਅੱਜ ਸਾਨ੍ਹਾਂ ਵਾਲਾ ਭੇੜ ਹੈ। ਕਾਤੀਆ ਤੇ ਪ੍ਰਗਟ, ਕਾਲੂ ਤੇ ਕਾਲੂ, ਇੱਕ ਫਿਰੋਜ਼ਪੁਰੀ ਹੈ।
ਗੁਰਪ੍ਰੀਤ ਸਿੰਘ ਗੋਰੂ ਨਾਮ ਚਾਨਣ ਵਾਲਾ ਪਿੰਡ ਹੈ। ਵਾਹ ਜੀ ਵਾਹ, ਬਹੁਤ ਵਧੀਆ ਇਸ ਵੇਲੇ ਟੱਕਰ ਹੈ। ਆਓ ਵਾਹ, ਆਓ ਮੁੰਡਿਆ ਨੌਜਵਾਨਾਂ। ਹਲਕਾਰਿਆ ਗੱਲ ਔਖੀ ਜੀ ਅੱਜ ਲੱਗਦਾ ਜ਼ੋਰ ਫਿਰ ਮੱਲਾਂ ਦੇ ਦਰਮਿਆਨ। ਇਸ ਨਗਰ ਦੇ ਬਹੁਤ ਵੱਡੇ ਪ੍ਰਧਾਨ ਸਵਰਗਵਾਸੀ ਕਰਤਾਰ। ਓ ਬੱਲੇ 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 ਬੱਲੇ, ਤਾੜੀਆਂ ਤਾੜੀਆਂ, ਜ਼ੋਰਦਾਰ ਤਾੜੀਆਂ। ਆਹਾਹਾ। ਆਊ ਬੜਾ ਸਵਾਦ ਤੇਰੇ ਨਾ ਮੇਲਾ ਦੇਖਣ ਦਾ। ਪੂਰਾ ਜ਼ੋਰ ਲੱਗਿਆ ਮੁੰਡਿਆਂ ਦਾ। ਆਪਾਂ ਮਾਨ ਸਨਮਾਨ ਵੀ ਇਹਨਾਂ ਮੁੰਡਿਆਂ ਨਾਲ ਜ਼ਰੂਰ ਕਰਾਂਗੇ। ਜੇਤੂ ਭਲਵਾਨ ਲਈ ਫੌਜੀ ਸਾਹਿਬ ਨੇ ਕਿਹਾ ਵੀ 50 ਰੁਪਈਆਂ ਦਾ ਮਾਨ ਸਨਮਾਨ ਹੋਵੇਗਾ। ਕਾਲੂ ਫਿਰੋਜ਼ਪੁਰ ਵਾਲਿਆ, ਹਲੇ ਗੱਲ ਨਹੀਂ ਬਣੀ। ਅਮਨ ਫਾਜ਼ਿਲਕਾ ਤੇ ਉਹਨਾਂ ਚ ਜਲਾਲਾਬਾਦ, ਇਹ ਭਲਵਾਨ ਵੀ ਰੈਡੀ ਰਹਿਣਗੇ। ਬਹੁਤ ਵਧੀਆ ਟੱਕਰ, ਇੱਥੇ ਪੈਂਦੇ ਪਟਾਕੇ, ਵਾਹ। ਲੱਪੜ ਤਾਂ ਐ ਮਹਾਰਾਜ ਮੈਂ ਸਟਾਰਟਰ ਲਾਉਂਦਾ ਫਿਰਿਆ ਹੋਵੇ, ਕਮਾਲ ਕਰਦਾ ਹੋਇਆ ਹੈ। ਇੱਕ ਗੁਰਪ੍ਰੀਤ ਚਾਨਣ ਵਾਲੀ ਹੈ, ਪਰ ਇਧਰਲੇ ਪਾਸੇ ਟੱਕਰ। ਲੰਗਰ ਕਮੇਟੀ ਵਾਲੇ ਸੇਵਾਦਾਰ ਕਿਰਪਾ ਕਰਕੇ ਲੰਗਰ ਹਾਲ 'ਚ ਚਲੇ ਜਾਣ। ਸੁਮਨ ਜੀ, ਸਰਪੰਚ ਸਾਹਿਬ ਆਏ ਆ, ਸੋ ਧੰਨਵਾਦ ਜੀ। ਪੂਰੀ ਗ੍ਰਾਮ ਪੰਚਾਇਤ ਉਹਨਾਂ ਦੇ ਨਾਲ ਪੁੱਜੀ ਹੈ, ਜੀ ਆਇਆਂ ਆਖਦੇ ਆ। ਲਾ ਟੱਕਰ ਸਿਰੇ ਦੀ ਹੈ, ਜ਼ੋਰ ਲੱਗਦਾ ਹੋਇਆ ਹੈ। ਇੱਕ ਪਾਸੇ ਟੌਪ ਦੇ ਮੁਕਾਬਲੇ ਖੇਡੇ ਜਾ ਰਹੇ ਆ। ਹਰਨੇਕ ਪਹਿਲਵਾਨ ਦੀ ਟੱਕਰ ਕਹਿੰਦੇ ਸ਼ਿੰਦਰ ਪਹਿਲਵਾਨ ਦੇ ਨਾਲ ਹੈ ਜੀ। ਕੁਰਸੀਆਂ ਲੈ ਕੇ ਆਓ ਜੀ, ਬੇਨਤੀ ਹੈ ਸਾਡੀ, ਕੁਰਸੀਆਂ। ਇੱਕ ਲੰਗਰ 'ਚ ਜਿਨ੍ਹਾਂ ਦੀ ਡਿਊਟੀ ਹੈ, ਉਹ ਲੰਗਰ ਹਾਲ ਦੇ ਵਿੱਚ ਸਾਡੇ ਵੀਰ ਚਲੇ ਜਾਣ, ਜਿਨ੍ਹਾਂ ਦੀ ਡਿਊਟੀ ਲੰਗਰ ਹਾਲ ਦੇ ਵਿੱਚ ਲੱਗੀ ਹੋਈ ਹੈ, ਸੋ ਸੇਵਾਦਾਰਾਂ ਦੀ ਲੋੜ ਆ ਉੱਥੇ। ਹੱਥ ਬੰਨ੍ਹ ਕੇ ਬੇਨਤੀ। ਲਾ ਇੱਕ ਪਾਸੇ ਜ਼ੋਰ ਲੱਗਦਾ ਹੈ। ਹਰਨੇਕ ਬਾਈ ਜੀ, ਪਰਚੀ ਆ ਜਾਓ ਮੇਰੇ ਤੋਂ ਆ ਕੇ, ਪਰਚੀ ਦੇ ਜਿਹੜੇ ਉਹ ਪੈਸੇ। ਸ਼ੁਰੂ ਕਰੀਏ ਜੀ।
ਆ ਪਹਿਲਵਾਨ ਵੀ ਜਿਹੜੇ ਕਮੇਟੀ ਵਾਲੇ ਖੜੇ ਨੇ, ਬਹਿ ਜਾਏਗਾ।
ਬਾਈ ਇੱਥੇ ਬਹਿ ਜਾਓ ਥੋੜਾ ਜਿਹਾ, ਬੇਨਤੀ ਹੈ ਯਾਰ।
ਬਹਿ ਜਾਓ। ਅਸੀਂ ਅੱਗੇ ਵੀ ਕਿਹਾ ਸੀ, ਪਿੰਡ ਦੀ ਪੰਚਾਇਤ ਜਿਹੜੀ ਪੰਜ ਸੱਤ ਬੰਦੇ ਤੇ ਕਮੇਟੀ ਵਾਲੇ 16 ਬੰਦੇ, ਸਾਰਾ ਪਿੰਡ ਹੀ ਅੱਗੇ ਆਇਆ ਪਿਆ ਸਾਡਾ ਤਾਂ। ਅਸੀਂ ਕੀ ਕਹੀਏ ਕਿਸੇ ਨੂੰ?
ਭਲਵਾਨ ਹਲੇ ਤੱਕ ਨਹੀਂ ਗਰਾਊਂਡ ਦੇ ਵਿੱਚ ਆਏ। ਲੱਡੂ ਭਲਵਾਨ ਆ ਗਿਆ ਬਾਈ ਜੀ। ਭਲਵਾਨ ਜੀ, ਲੰਗੋਟ ਨਾ ਕਿਸੇ ਹੋਰ ਭਲਵਾਨ ਤੋਂ ਲੈ ਲਓ ਤੁਸੀਂ।
ਪਿਛਾ ਅੱਖ ਲੱਗ ਜਾਓ ਪਹਿਲਵਾਨੋ।
ਉਹ ਬੈਠ ਬੈਠ ਤੇ।
ਬਹੁਤ ਬਹੁਤ ਧੰਨਵਾਦ ਕਰਦਾ। ਨਾਲ ਸਹਿਯੋਗੀ ਪਿੰਡ ਸਾਡੇ ਜਮਾਲ ਕੇ ਪਿੰਡ ਅੱਚਾ ਡੁੱਕੀ, ਨਾਲ ਲਾਧੂਕਾ ਮੰਡੀ, ਭੱਠਾ ਮਾਲਕ ਸ਼ੈਲਰ ਮਾਲ ਤੇ ਟਾਇਲ ਫੈਕਟਰੀਆਂ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਮਾਸਟਰ ਕ੍ਰਿਸ਼ਨਾ ਜੀ, ਡੀਪੀ ਸਾਹਿਬ, ਸਟਾਰ ਬਿਜਲੀ ਵਾਲੇ, ਸਵਰਗਵਾਸੀ ਕਰਤਾਰ ਸਿੰਘ ਪਹਿਲਵਾਨ ਲੱਖੇ ਕਾ ਉਤਾੜ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਗ੍ਰਾਮ ਪੰਚਾਇਤ ਦਾ ਵੀ ਧੰਨਵਾਦ ਵਿਸ਼ੇਸ਼ ਤੌਰ ਤੇ, ਨਾਲ ਕਮੇਟੀ ਵਾਲੇ ਮੈਂਬਰ, ਲੰਗਰ ਦੇ ਵਿੱਚ ਸੇਵਾ ਜੋ ਲੱਗੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਟੱਕਰ ਸਿਰੇ ਦੀ, ਜ਼ੋਰ ਲੱਗਦਾ ਹੋਇਆ ਮੇਰੇ ਵੀਰੋ। ਦੋ ਪਹਿਲਵਾਨਾਂ ਦੇ ਦਰਮਿਆਨ ਟੱਕਰ ਹੈ ਕਿ ਜ਼ੋਰ ਤੇ ਜਵਾਨੀ ਹੁੰਦਾ ਉਮਰਾਂ ਦਾ ਖੇਡ ਨੀ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਜੀ।
ਪਾਰ ਦੀ। ਕਿਸੇ ਦਾ ਦਿਲ ਕਰੇ ਤੇ ਘੁਲੇ, ਨਾ ਕਰੇ ਤੇ ਨਾ ਘੁਲੇ। ਕੁਸ਼ਤੀ ਆਰ ਪਾਰ ਦੀ ਲੈਣੀ ਅਸੀਂ, ਕੋਈ ਲਿਹਾਜ਼ ਨਹੀਂ, ਕੁਛ ਨਹੀਂ। ਪੈਸੇ ਇਕੱਠੇ ਕਰਨੇ ਆ ਬੜੇ ਮਿਹਨਤ ਨਾਲ।
ਇਹ ਪਹਿਲਵਾਨ ਵੀ ਤਿਆਰ ਰਹਿਣ ਜਿਨ੍ਹਾਂ ਦੇ ਨਾਮ ਬੋਲੇ ਗਏ ਆ। ਨਾ ਇੱਕ ਪਾਸੇ ਸੋਨੂ ਗੋਲੂ ਵਾਲੀਆ, ਸੰਦੀਪ ਗੋਲੂ ਵਾਲੀਆ ਕੋਸ਼ਿਸ਼ ਕਰਦਾ ਹੈ। ਬਹੁਤ ਵਧੀਆ ਟੱਕਰ ਹੈ। ਧੰਨ ਧੰਨ ਬਾਬੇ ਕੜਾਹੀ ਵਾਲੇ ਦੀ ਬਹੁਤ ਵੱਡੀ ਕਿਰਪਾ ਮੇਰੇ ਵੀਰੋ। ਅੱਜ ਉਹਨਾਂ ਦੀ ਕਿਰਪਾ ਦੇ ਕਰਕੇ ਇਸ ਪਿੰਡ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਮੇਲੇ ਲੱਗਦੇ ਆ ਰਹੇ ਆ। ਸੋ ਸਾਰੇ ਸੇਵਾਦਾਰਾਂ ਦਾ ਧੰਨਵਾਦ। ਰਾਜੂ ਭਰਾਨੀ ਕੈਸ਼ੀਅਰ, ਇਹਨਾਂ ਦਾ ਵੀ ਧੰਨਵਾਦ ਹੈ। ਔਰ ਸੁਰਿੰਦਰ ਕਟਾਰਾ ਬਲਦੇਵ ਸਰਪੰਚ ਜੀ, ਜੋਗਿੰਦਰ ਜੀ, ਹਰਿੰਦਰ ਰੈਂਡੀ, ਮੱਖਣ ਸਰਪੰਚ, ਜੋਰਾ ਪਹਿਲਵਾਨ, ਰਾਜਦੀਪ ਸਿੰਘ ਮੰਟਾ, ਰਾਜ ਸਿੰਘ ਸਮਰਾ ਤੇ ਨਾਲ ਸ਼ਿੰਦਰਪਾਲ ਜੀ ਮਿਸਤਰੀ, ਗੁਰਜੰਟ ਪਹਿਲਵਾਨ, ਜੋਰਾ ਪਹਿਲਵਾਨ, ਪਰਮਿੰਦਰ ਸਿੰਘ ਢਿੱਲੋਂ, ਸੁਮਰਜੀਤ ਸਿੰਘ ਜੀ ਪਹਿਲਵਾਨ, ਅਕਸ਼ੇ ਸਰਪੰਚ, ਹਰਪ੍ਰੀਤ ਹੈਰੀ, ਮਨਜੀਤ ਸਿੰਘ, ਨਾਲ ਸਾਡੀ ਗ੍ਰਾਮ ਪੰਚਾਇਤ ਲੱਖੇ ਕਾ ਉਤਾੜ ਪਿੰਡ ਸਰਪੰਚ ਸੁਮਰਜੀਤ ਸਿੰਘ ਜੀ ਔਰ ਬਹੁਤ ਬਹੁਤ ਧੰਨਵਾਦ। ਤੇ ਮਲਕੀਤ ਜੀ ਬਲਾਸਰਾ ਕੈਸ਼ੀਅਰ ਨੇ, ਸੋਨੂ ਖੜਕ ਸਿੰਘ ਮਿਲਖਾ ਚੌਕੀਦਾਰ, ਸੋ ਸਾਰਿਆਂ ਦਾ ਧੰਨਵਾਦ। ਬੀਕੇ ਬਾਈ ਦਾ ਵਿਸ਼ੇਸ਼ ਤੌਰ ਤੇ। ਗਾਮਾ ਪਹਿਲਵਾਨ ਤਿਆਰ ਹੋ ਗਿਆ ਜੀ। ਦੱਸੋ ਗਾਮਾ ਪਹਿਲਵਾਨ ਕੈਲਸ਼ੀਅਮ ਆਇਆ ਫਿਰੋਜ਼ਪੁਰ ਵਾਲਾ ਦਾ, ਚੜ੍ਹਦੀ ਜਵਾਨੀ ਦਾ, ਐਨ 3600 ਫੋਰ ਟਰੈਕਟਰ ਵਰਗਾ ਫੁਕਾਰਾ ਮੁੰਡੇ ਦਾ, ਨਵੀਂ ਜਿਹੀ ਉਮਰ ਦਾ ਮੁੰਡਾ ਸਮਰਿਆ ਤੇ ਤਗੜਾ। ਕਰਾ ਲਓ ਤੁਹਾਨੂੰ। ਹਾਂਜੀ, ਖੜੇ ਕਰ ਦਿਓ ਦੋਨਾਂ ਪਹਿਲਵਾਨਾਂ ਨੂੰ ਜੀ। ਆਹਮੋ ਸਾਹਮਣੇ ਟੱਕਰ, ਲੱਡੂ ਤੇ ਪ੍ਰੀਤਮ ਦੀ ਟੱਕਰ ਹੈ।
ਕੋਈ ਨਹੀਂ ਯਾਰ, ਘਬਰਾਓ ਨਾ, ਸਾਰੇ ਬਾਬੇ ਦੇ ਸੇਵਾਦਾਰ ਹੋ ਤੁਸੀਂ, ਰਲ ਮਿਲ ਕੇ ਮੇਲਾ ਕਰਾਓ, ਕੋਈ ਗੱਲ ਨਹੀਂ। ਸਾਰੀ ਕਮੇਟੀ ਰਲ ਕੇ ਇੱਕ ਫੈਸਲਾ ਲੈ ਲਿਆ ਕਰੋ, ਜੋ ਮਰਜ਼ੀ, ਪਰ ਤੁਹਾਡਾ ਫੈਸਲਾ ਅੰਤਮ ਹੋਵੇਗਾ। ਲਓ ਸਾਹਮਣੇ ਇਸ ਵੇਲੇ ਟੱਕਰ ਬਹੁਤ ਵਧੀਆ ਲੱਗਦਾ, ਜ਼ੋਰ ਮੇਰੇ ਮਿੱਤਰੋ, ਐਨ ਸਿਰੇ ਦੀ ਟੱਕਰ ਹੈ। ਚੋਟੀ ਚੋਟੀ ਦੇ ਭਲਵਾਨ ਆਏ ਆ, ਗੱਬਰ ਆਇਆ, ਨੌਜਵਾਨ ਕਹਿੰਦੇ ਗੰਗਾ ਨਗਰ ਵਾਲਾ ਰਾਜਸਥਾਨ ਤੋਂ ਪਹੁੰਚਿਆ ਹੈ, ਮੋਗਲੀ ਵੀ ਆਇਆ ਹੋਇਆ ਹੈ। ਮੋਗਲੀ ਫੜ ਤਿਆਰੀ ਮੁੰਡਿਆ, ਆ ਬੱਲੇ, ਆਹਾਹਾਹਾ। ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਟੱਕਰ ਸਿਰੇ ਦੀ ਹੈ। ਲਵਪ੍ਰੀਤ ਗੱਡੀ ਤੇ ਮੋਹਿਤ ਫਿਰੋਜ਼ਪੁਰ। ਗਾਮਾ ਤੇ ਵਿੱਕੀ ਭਲਵਾਨ ਜੀ, ਉਹ ਵੀ ਨੇੜੇ ਰਹਿਣਗੇ। ਗਾਮਾ ਤੇ ਵਿੱਕੀ, ਅਮਨ ਤੇ ਅਨੁਜ ਜਲਾਲਾਬਾਦ ਦਾ ਮੁਕਾਬਲਾ ਫਿਰ ਸ਼ੁਰੂ ਹੋਇਆ ਹੈ। ਇਹ ਮੁੰਡਿਆਂ ਲਈ ਤਾੜੀ ਮਾਰ ਲਓ ਯਾਰ, ਬਹੁਤ ਟਾਈਮ ਹੋ ਗਿਆ ਮੁੰਡਿਆਂ ਨੂੰ। ਗਾਮਾ ਤੇ ਵੀ ਆਵੇ, ਗਾਮਾ ਤੇ ਵਿੱਕੀ, ਹੱਥ ਖੜਾ ਕਰੋ ਵਿੱਕੀ ਜੀ। ਗਾਮਾ ਪਹਿਲਵਾਨ ਹੱਥ ਖੜਾ ਕਰੇ, ਵਿੱਕੀ ਪਹਿਲਵਾਨ ਜੀ। ਛੋਟੇ, ਤੁਹਾਡਾ ਕੀ ਨਾਮ ਵੀਰੇ? ਕਰਦੇ ਆ। ਦੌਲਤ, ਫੜ ਤਿਆਰੀ ਨੌਜਵਾਨ। ਬਹੁਤ ਵਧੀਆ ਪਰਚੀਆਂ ਬਣਾਈਆਂ, ਉਹਦੇ ਤੇ ਫਸਟ ਔਰ ਸੈਕੰਡ ਲਿਖਿਆ ਜਾਂਦਾ ਹੈ। ਉਸੇ ਹਿਸਾਬ ਨਾਲ ਕਮੇਟੀ ਵੱਲੋਂ ਪੈਸੇ ਦਿੱਤੇ ਜਾਣਗੇ ਭਲਵਾਨਾਂ ਨੂੰ। ਮੁਕਾਬਲੇ ਬਹੁਤ ਵਧੀਆ। ਆਓ ਬੱਲੇ, ਇੱਥੇ ਰੱਖ। ਆਓ ਆਓ ਨੌਜਵਾਨ, ਇੱਕ ਪਾਸੇ ਬਹੁਤ ਵਧੀਆ ਕਾਕਾ ਭਲਵਾਨ, ਇੱਕ ਪਾਸੇ ਦੇਬੂ ਭਲਵਾਨ ਦੀ ਟੱਕਰ ਹੈ। ਕੱਲ ਮੰਨ ਲਾਂਗੇ, ਲੰਗਰ ਦੇ ਵਿੱਚ ਸੇਵਾ ਚੱਲ ਰਹੀ ਹੈ। ਲੰਗਰ ਦੇ ਵਿੱਚ ਜਿਹੜੇ ਸੇਵਾ ਕਰ ਰਹੇ ਹੈ, ਉਹ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਜਿਹਦੀ ਡਿਊਟੀ ਜਿੱਥੇ ਵੀ ਲੱਗੀ ਹੈ, ਉਹ ਬਾਬਾ ਕੜਾਹੀਆਂ ਵਾਲਾ ਜਾਣੀ ਜਾਣ ਹੈ। ਮਿਹਰ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਕਿਉਂਕਿ ਸੱਚੇ ਮਨੋਂ ਜਿਹੜਾ ਮੰਨਤ ਮੰਗਦਾ ਹੈ ਇਸ ਦਰ ਤੇ ਆ ਕੇ, ਉਹ ਵੀ ਉਹ ਜ਼ਰੂਰ ਪੂਰੀ ਕਰਦਾ ਹੈ। ਮਨ ਸਾਫ਼ ਹੋਣਾ ਚਾਹੀਦਾ ਹੈ, ਮਨ ਵਿੱਚ ਅਮਰਜੀਤ ਸਿੰਘ ਸ਼ਰਧਾ ਹੋਣੀ ਚਾਹੀਦੀ ਹੈ, ਉਹ ਸਭ ਕੁਝ ਹੀ ਦੇ ਦਿੰਦਾ ਹੈ। ਮਨ ਸਾਫ਼ ਹੋਵੇ ਤੇ ਸਭ ਕੁਝ ਮਿਲ ਜਾਂਦਾ। ਇਹਦੇ ਘਰੇ ਕੋਈ ਘਾਟਾ ਨਹੀਂ, ਜਿਹੜੀ ਤੁਹਾਡੀ ਸੇਵਾ ਲੱਗੀ, ਇਹ ਮਿਹਨਤ ਬੋਲਦੀ ਆ ਪਰਮਾਤਮਾ। ਹਾਂਜੀ। ਹਾਂ, ਰਹਿੰਦਾ ਬਾਈ, ਬਹੁਤ ਸੋਹਣਾ ਮਾਨ ਸਨਮਾਨ ਕਮੈਂਟਰੀ ਦੇ ਬੋਲਾਂ ਦਾ ਕਰਦਾ ਹੈ, ਧੰਨਵਾਦ ਕਰਦਾ ਹੈ।
ਭਲਵਾਨ ਸਾਧੂ ਹੋ ਗਈ।
ਕੱਲ ਨੂੰ ਇੱਕ ਮੰਨਤ ਮੰਗੀ ਸੀ ਜੱਸੇ ਪਹਿਲਵਾਨ ਬਾਈ ਨੇ, ਕਹਿੰਦਾ ਜੇ ਬਾਈ ਸਮਣਾ ਸਰਪੰਚ ਬਣ ਗਿਆ ਤੇ ਮੈਂ ਇੱਕ ਕੁਸ਼ਤੀ ਝੰਡੀ ਦੀ ਕੋਲੋਂ ਕਰਾਊਂਗਾ। ਤੇ ਉਹ ਦਿਨ ਆ ਗਿਆ ਬਾਈ, ਜੱਸਾ ਬਾਈ ਕਹਿੰਦਾ ਕੱਲ੍ਹ ਨੂੰ ਕੁਸ਼ਤੀ ਕਰਵਾਵਾਂਗੇ। ਸੋ ਬਹੁਤ ਬਹੁਤ ਧੰਨਵਾਦ। ਗੱਬਰ ਤੇ ਲਾਲ ਚੰਦ। ਗੱਬਰ ਫੜ ਤਿਆਰੀ ਨੌਜਵਾਨ ਹੈ, ਗੱਬਰ ਪਹਿਲਵਾਨ ਤੇ ਨਾਲ ਲਾਲ ਚੰਦ। ਲੈ ਵੀ ਮੁੰਡਿਆ ਮੋਹਿਤ, ਤਿਆਰੀ ਫੜ, ਸੋਹਣਾ ਸਰੀਰ ਆ ਮੁੰਡੇ ਦਾ, ਵੇਖੋ। ਅੱਛਾ, ਆ ਗਿਆ ਗੰਗਾ ਨਗਰ ਵਾਲਾ ਨਾਟ 11, ਇਹਨੂੰ ਗੱਬਰ ਕਹਿੰਦੇ ਆ। ਇਹਨੇ ਦੰਗਲ ਕਰਾਇਆ 10-20 ਲੱਖ ਰੁਪਏ ਲਾ ਕੇ, ਬੱਲੇ ਬੱਲੇ ਕਰਾਈ ਸੀ ਮੇਰੇ ਵੀਰੋ। ਕਿਉਂ ਵੀ ਰਾਜੂ, ਇਹ ਗੱਲ ਸਹੀ ਹੈ। ਗੱਬਰ ਸਿੰਘ, ਇਹ ਫਿਰ ਹੱਥ ਖੜਾ ਕਰੋ। ਗੱਬਰ ਗੰਗਾ ਨਗਰ ਵਾਲਾ ਤੇ ਨਾਲ ਲਾਲ ਚੰਦ ਹੈ। ਇਹ ਵੀ ਬਾਹਲੀ ਦੂਰੋਂ ਚੱਲ ਕੇ ਆਇਆ, ਇਹ ਵੀ ਬਾਹਲੀ ਦੂਰੋਂ ਚੱਲ ਕੇ ਆਇਆ। ਮੁਕਾਬਲਾ ਸਿਰੇ ਦਾ। ਲੈ ਵੀ ਸਰਸੇ ਵਾਲਿਆ, ਵੇਖ ਲੈ ਮੁੰਡਿਆ, ਹੁਣ ਪਟਾਕੇ ਪੈਣੇ ਆ। ਆਹ ਦੇਖ ਮੁੜਕਦਾ ਪੱਬਾਂ ਥੱਲੇ ਭੁਚਾਲ ਆ ਮੇਰੇ ਵੀਰੋ, ਪੱਬਾਂ ਥੱਲੇ ਭੁਚਾਲ ਆ। ਆਹ ਵੇਖ, ਆਹ ਦੇਖ ਨਜ਼ਾਰਾ। ਹੁਣ ਆਊ ਸਵਾਦ ਤੇਰੇ ਨਾਲ ਮੇਲਾ ਦੇਖਣ ਦਾ, ਆਊ ਬੜਾ ਸਵਾਦ ਤੇਰੇ ਨਾਲ ਮੇਲਾ ਦੇਖਣ ਦਾ। ਆਹਾਹਾ। ਹੁਣ ਪੈ ਗਈ ਟੱਕਰ ਸਿਰੇ ਦੀ, ਲੱਗਦਾ ਜ਼ੋਰ ਹੋ ਗਈ, ਬੱਲੇ ਬੱਲੇ। ਆ ਉਹ ਆ ਕੀ ਹੋ ਗਿਆ? ਉਹ ਵੇਖੀ ਓਏ। ਓਏ ਨਾ, ਹੱਥ ਨਹੀਂ, ਬਾਂਹ ਨਹੀਂ ਮਰੋੜਨੀ ਬਾਈ ਯਾਰ। ਇਹ ਧੱਕਾ ਹੈ ਨਾ। ਮਾੜਾ ਮੋਟਾ ਚੱਲੂ, ਕੋਈ ਪਹਿਲਾਂ ਦੱਸਿਆ ਕਿਹੜਾ ਨਾਨਕੀ ਆਏ ਆ। ਹਾਂ ਗੱਬਰਾ, ਚਲੋ। ਬਾਂਹ ਤੇ ਹੁਣ ਮੈਂ ਛੁਡਾ ਕੇ ਆਉਣਾ ਜਾ ਕੇ, ਹੁਣ ਛੁਡਾਇਆ ਵਾ। ਇਹ ਬੱਲੇ ਬੱਲੇ, ਗੱਬਰ ਨੇ ਸਿਰ ਐਂ ਕੱਢਿਆ ਜਿਵੇਂ ਢੱਠੇ ਦੀ ਵੰਡ ਹੁੰਦੀ ਹੈ। ਐਨ ਗੱਲਬਾਤ ਸਿਰਾ, ਟੱਕਰ ਸਿਰੇ ਦੀ ਹੈ। ਜਸਵੀਰ ਨੰਬਰਦਾਰ ਵੀ ਆਇਆ ਹੋਇਆ ਇਹ ਮੇਲੇ ਤੇ, ਵੱਡਾ ਧੰਨਵਾਦ ਨੰਬਰਦਾਰਾ। ਆਹ ਵੇਖ ਲੈ ਟੱਕਰ, ਇੱਕ ਪਾਸੇ ਲਾਲ ਚੰਦ, ਦੂਜੇ ਪਾਸੇ ਉਹ। ਨਹੀਂ ਨਹੀਂ ਬਾਈ, ਮੁਕਾਬਲਾ ਨਹੀਂ ਹੋਇਆ ਜੇ। ਉਹ ਨਹੀਂ ਹੋਇਆ ਬਾਈ ਮੁਕਾਬਲਾ। ਹਾਂ, ਹੁਣ ਦਿਖਾਉਣੇ ਆ ਨਜ਼ਾਰਾ। ਹਾਂਜੀ, ਆਏਂ ਲੜਦੇ ਆ ਯਾਰ ਜਿਵੇਂ ਬੁੜੀਆਂ ਲੜਦੀਆਂ ਤੰਦੂਰ ਤੇ ਪਹਿਲਾਂ ਰੋਟੀਆਂ ਮੈਂ ਲਾਉਣੀਆਂ। ਲਾਲ ਚੰਦ ਆ ਇੱਕ ਪਾਸੇ, ਹੁਣ ਤਾਂ ਦੇਖਦਾ ਵੀ ਮੁੰਡਾ। ਬੱਲੇ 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 ਬੱਲੇ। ਇਹ ਬਾਹਾਂ ਬਾਹਲੀਆਂ ਮਰੋੜਦੇ ਇੱਕ ਦੂਜੇ ਦੀਆਂ ਨਾ ਇੱਥੇ। ਹਾਂ, ਆਹਾ, ਕਿਆ ਬਾਤ ਹੈ।
ਬਸ ਠੀਕ ਹੈ, ਠੀਕ ਹੈ।
ਏ ਬੱਲੇ। ਆਹਾ।
ਸਹੀ ਹੈ, ਸਹੀ ਹੈ ਯਾਰ।
ਓ ਬੱਲੇ ਬੱਲੇ ਬੱਲੇ, ਛਿੰਦਿਆ ਹਟ ਜਾ ਪਾਸੇ।
ਐ ਛਿੰਦਾ, ਐ ਤੁੰਨੀ ਖੜਾ।
ਸਚਿਨ ਯੂਕੇ ਦੇ ਵਿੱਚ ਗਿਆ ਸਾਡਾ ਵੀਰ, ਅਮਰੀਕਾ ਦੀ ਧਰਤੀ ਦੇ ਮਾਣ ਵਾਲੀ ਗੱਲ ਆ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਲੈ ਵੀ ਸਚਿਨ ਧੰਨਵਾਦ, ਅਮਰੀਕਾ 'ਚ ਬੈਠਾ ਮੁੰਡਾ, ਪਰ ਇਧਰਲੇ ਪਾਸੇ ਗੱਬਰ, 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 ਗੱਬਰ। ਮੈਨੂੰ ਕਹਿਣਗੇ ਲੋਕ ਵੀ ਤੜਕੇ ਦਾ ਗੱਬਰ ਗੱਬਰ ਲਾਈ ਸੀਗੀ, ਗੱਬਰ ਨੇ ਤੇ ਫਲੀ ਨਹੀਂ ਭੰਨੀ। ਉਹ ਨਾ ਛੱਡਿਆ। ਇੱਕ ਪਾਸੇ ਗੱਬਰ ਤੇ ਦੂਜੇ ਪਾਸੇ ਲਾਲ ਚੰਦ ਹੈ। ਹੁਣ ਦੋ ਪਾਸੇ ਕ੍ਰਿਸ਼ਨ ਲਾਲ ਬੀਬੀ ਸਾਹਿਬ ਵੀ ਆਇਆ, ਧੰਨਵਾਦ। ਆਹ, ਆਏ ਮੇਰੀ ਉਹਨਾਂ ਦੇ ਲੱਗਿਆ ਨੇ ਪਿੱਛੇ ਦੇ ਕੋਲ ਮਿਲਣੀ। ਆਓ, ਇਧਰਲੇ ਪਾਸੇ ਨੰਬਰ ਤੇ ਗੁਰਪ੍ਰੀਤ, ਦੂਜੇ ਪਾਸੇ ਗੱਬਰ। ਸਿਰ 'ਚ ਹੱਥ ਮਾਰ ਮਾਰ ਕੇ ਦੇਖਦਾ, ਪਤਾ ਨਹੀਂ ਕੀ ਭਾਅ ਹੈ। ਇਹ ਨਜ਼ਾਰਾ ਆ ਰਿਹਾ ਬਈ, ਤਾੜੀ ਜ਼ੋਰਦਾਰ ਮਾਰ ਦੇ ਕਰੀ ਫਿਰ ਵੀ। ਔ ਲਾਲਾ ਲੋਕ, ਹੁਣ ਛੁਡਾ ਕੇ ਵਿਖਾ, ਹੁਣ ਛੁਡਾ ਕੇ ਵਿਖਾ, ਚਾਬੀਆਂ ਲਾਹੌਰ ਫਿਰਦੀਆਂ, ਹੁਣ ਛੁਡਾ ਕੇ ਵਿਖਾ। ਆ ਲੈ, ਲੱਤ ਵੀ ਫਸਾ ਲਈ। ਤੈਨੂੰ ਕਿਹਨੇ ਕਿਹਾ ਸੀ ਵੀ ਹੱਥ ਤੇ ਫਸਾਇਆ, ਲੱਤ ਵੀ ਫਸਾ ਲਈ ਆ ਕੇ। ਪੁੱਠਾ ਪੰਗਾ ਹੀ ਲੈ ਗਿਆ ਝੁੰਡਿਆ। ਹੁਣ ਤੇ ਦੇਖਦੇ ਆ ਕੀ ਬਣਦਾ। ਏ ਤੇਰਾ ਭਲਾ। ਓਏ ਆਇਆ ਸਾ, ਤਾੜੀ ਤੂੜੀ ਮਾਰ ਦੇ।
ਇੱਥੇ, ਇੱਥੇ।
ਆਏ ਹਾਏ, ਗੱਬਰ ਤਾਂ ਆਇਆ ਮਹਾਰਾਜ, ਮੈਂ ਸਟਾਰਟਰ ਲਾਉਂਦਾ ਫੜਿਆ ਹੋਵੇ। ਬੱਲੇ, ਇੱਥੇ ਆ ਗਿਆ ਨਾ ਥੱਲੇ। ਏ ਹਾਂ। ਨਹੀਂ, ਨਹੀਂ, ਨਹੀਂ ਸੋਹਣਿਆ। ਨਾ, ਨਾ, ਨਾ।
ਲੱਗਣ ਜੱਟ।
ਲਓ ਸਾਹਮਣੇ ਇਸ ਵੇਲੇ ਬੱਲੇ ਬੱਲੇ। ਟੱਕਰ 2 ਮਿੰਟ ਦਾ ਟਾਈਮ ਆ ਨੰਬਰ ਤੇ ਗੁਰਪ੍ਰੀਤ ਦੀ ਕੁਸ਼ਤੀ ਲਈ। ਕੈਲਸ਼ੀਅਮ ਗਰਾਊਂਡ ਦੇ ਉੱਤੇ ਨਾਲ ਮੋਹਿਤ ਆ ਜਾਵੇ। ਲਓ ਸਾਹਮਣੇ ਇਸ ਵੇਲੇ ਗੱਬਰ ਆ ਇੱਥੇ। ਓਏ ਗੱਬਰ ਜਿੱਤ ਗਿਆ ਬਾਗੀ ਦੂਰੀ। ਆ ਓਏ ਗੱਬਰਾ। ਜਸਵੀਰ ਸਿੰਘ ਨੰਬਰਦਾਰ, ਉਹਨਾਂ ਵੱਲੋਂ ਵੀ 100 ਰੁਪਏ ਦਾ ਮਾਣ ਪਹੁੰਚਦਾ ਹੋਇਆ ਹੈ। ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਲੈ ਵੀ ਝੰਡੀ ਵਾਲਾ ਮੁਕਾਬਲਾ ਕਰਾਈਏ ਹੁਣ ਆਪਾਂ।
ਝੰਡੀ ਵਾਲਾ ਮੁਕਾਬਲਾ ਕੈਲਸ਼ੀਅਮ ਆ ਵੀਰੇ, ਜਲਦੀ ਯਾਰ। ਲੈ ਬਈ ਸਾਰੇ ਆ ਜਾਓ, ਹੁਣ ਆਪਾਂ ਝੰਡੀ ਵਾਲਾ ਮੁਕਾਬਲਾ ਸ਼ੁਰੂ ਕਰਾਉਣਾ। ਜੇ ਨਾਂ ਲੈਣ ਲੱਗ ਗਏ ਗ੍ਰਾਮ ਪੰਚਾਇਤ ਹੈ। ਸੋ ਧੰਨਵਾਦ ਕਰਦਾ ਹੈ। ਲੈ ਵੀ ਮੁੰਡਿਆ, ਫੋਟੋ ਖਿੱਚਦੇ ਇੱਕ ਯਾਦਾਂ ਦੇ ਪਲ ਹੈ ਕਿ ਆਉਂਦੀਆਂ ਹਨੇਰੀਆਂ ਕੇ ਤੂਫਾਨ ਚਲੇ ਜਾਂਦੇ ਨੇ। ਯਾਰ ਆਈ ਆਓ ਜੀ, ਇਹਨੂੰ ਫੜਾਓ ਜ਼ਰੂਰ। ਉਰੇ ਆ ਯਾਰ ਦਾ।